ਆਪਣਾ ਟੌਪਿਕ ਹੈ Solutions to Central Problems of Economy। ਤਿੰਨ ਪ੍ਰੋਬਲਮ ਸੀਗੀਆਂ, what to produce, how to produce and for whom to produce। ਇਹ ਤਿੰਨ ਪ੍ਰੋਬਲਮਸ ਦਾ ਸੋਲੂਸ਼ਨ ਵੀ ਹੈਗਾ, ਪਰ ਹਾਂ, ਸਭ ਤੋਂ ਬੜੀ ਦਿੱਕਤ ਇਹ ਆਉਂਦੀ ਹੈ ਕਿ ਇਕਨੋਮੀਜ਼ ਵੀ ਤਿੰਨ ਤਰ੍ਹਾਂ ਦੀਆਂ ਹੁੰਦੀਆਂ ਨੇ। ਇਹ ਤਿੰਨ ਤਰ੍ਹਾਂ ਦੀ ਇਕਨੋਮੀਜ਼ ਅਲੱਗ-ਅਲੱਗ ਤਰੀਕੇ ਨਾਲ ਸੋਲੂਸ਼ਨ ਕੱਢਦੀਆਂ ਨੇ ਇਹ ਪ੍ਰੋਬਲਮਸ ਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਮਾਰਕੀਟ ਇਕਨੋਮੀ ਦੀ। ਉਹ ਵਾਲੀ ਇਕਨੋਮੀ ਜਿਹਦੇ ਵਿੱਚ ਮੇਨਲੀ ਪ੍ਰਾਈਵੇਟ ਪਲੇਅਰਸ ਜਿਹੜੇ ਹੁੰਦੇ ਨੇ, ਉਹਨਾਂ ਦਾ ਡੋਮੀਨੈਂਸ ਹੁੰਦਾ। ਜਿਵੇਂ ਅਮਰੀਕਨ ਮਾਰਕੀਟ ਹੈ, ਆਸਟ੍ਰੇਲੀਅਨ ਹੈ, ਉੱਥੇ ਕਿਆ ਹਿਸਾਬ ਕਿਤਾਬ ਹੈ? ਸਰਕਾਰ ਦਾ ਕੋਈ ਜ਼ਿਆਦਾ ਸੀਨ ਨਹੀਂ ਹੈਗਾ। ਸਰਕਾਰ ਸਿਰਫ ਆਰਮੀ ਤੇ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਤੇ ਮਾੜਾ ਮੋਟਾ ਧਿਆਨ ਦਿੰਦੀ ਹੈ। ਪ੍ਰੋਡਕਸ਼ਨ ਜਿਹੜੀ ਪ੍ਰੋਸੈਸ ਹੈ, ਉਹਦੇ ਵਿੱਚ ਜ਼ਿਆਦਾ ਸਰਕਾਰ ਟੰਗ ਅੜਾਈ ਨਹੀਂ ਕਰਦੀ। ਸਰਕਾਰ ਨੇ ਜੇ ਆਪਣੇ ਇਨਫਰਾਸਟ੍ਰਕਚਰ ਡਿਵੈਲਪ ਕਰਨ ਵਾਸਤੇ ਕੁਝ ਬਣਾਉਣਾ ਹੁੰਦਾ, ਤਾਂ ਸਰਕਾਰ ਦਾ ਕੋਈ ਡਿਪਾਰਟਮੈਂਟ ਨਹੀਂ ਹੈਗਾ। ਸਰਕਾਰ ਇਹ ਕੰਮ ਠੇਕੇ ਤੇ ਲੋਕਾਂ ਤੋਂ ਕਰਵਾ ਲੈਂਦੀ ਹੈ, ਪ੍ਰਾਈਵੇਟ ਕੰਪਨੀਜ਼ ਤੋਂ ਕਰਵਾ ਲੈਂਦੀ ਹੁੰਦੀ ਹੈ। ਠੀਕ, ਮੇਨਲੀ ਪ੍ਰਾਈਵੇਟ, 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 ਪ੍ਰਾਈਵੇਟ। ਬਹੁਤ ਸਾਰੇ ਜਿਹੜੀ ਪ੍ਰੋਡਕਸ਼ਨ ਹੈ, ਸਿਰਫ ਪ੍ਰਾਈਵੇਟ ਇੰਡੀਵਿਜੂਅਲਸ ਦੇ ਹੱਥ ਹੁੰਦੀ ਹੈ। ਹੁਣ ਜੇ ਕੰਮ ਪ੍ਰਾਈਵੇਟ ਇੰਡੀਵਿਜੂਅਲ ਦੇ ਹੱਥ ਹੈ, ਤਾਂ ਤੁਸੀਂ ਆਪ ਹੀ ਹਿਸਾਬ ਲਾਣਾ, ਇਹਨਾਂ ਪ੍ਰੋਬਲਮਸ ਦੇ ਸੋਲੂਸ਼ਨ ਬੜੇ ਘੈਂਟ ਹੋਣਗੇ। ਜ਼ਰਾ ਦੇਖਿਓ, ਪਹਿਲੀ ਗੱਲ ਤਾਂ ਦੇਖੋ, ਮਾਰਕੀਟ ਇਕਨੋਮੀ ਫ੍ਰੀ ਇਕਨੋਮੀ ਹੁੰਦੀ ਹੈ, ਜਿਹਦੇ ਵਿੱਚ ਪ੍ਰੋਡਿਊਸਰਸ ਫ੍ਰੀ ਨੇ, ਸਰਕਾਰ ਦੀ ਕੋਈ ਟੰਗ ਅੜਾਈ ਨਹੀਂ ਹੁੰਦੀ what to produce, how to produce ਔਰ ਹੂਮ ਟੂ ਪ੍ਰੋਡਿਊਸ ਦੇ ਵਿੱਚ। ਠੀਕ ਹੈ ਜੀ, ਤਿੰਨੋਂ ਪ੍ਰੋਡਿਊਸਰ ਆਪਣੀ ਮਰਜ਼ੀ ਨਾਲ ਡਿਸੀਜਨ ਲੈਂਦੇ ਨੇ ਕਿ ਤਿੰਨਾਂ ਪ੍ਰੋਬਲਮਸ ਦਾ ਸੋਲੂਸ਼ਨ ਕਿਆ ਹੋਣਾ ਚਾਹੀਦਾ, ਤੇ ਉਹਨਾਂ ਦੇ ਮੁਤਾਬਿਕ ਆਹ ਸੋਲੂਸ਼ਨ ਆ। ਜ਼ਰਾ ਧਿਆਨ ਨਾਲ ਸਮਝਣਾ। ਦੇਖੋ, ਪ੍ਰਾਈਵੇਟ ਪਲੇਅਰਸ ਨੇ, ਮੈਂ ਮੋਟੇ ਮੋਟੇ ਤੁਹਾਨੂੰ ਦੱਸ ਦਿੰਦਾ, ਤਿੰਨ ਤਰ੍ਹਾਂ ਦੀ ਇਕਨੋਮੀਜ਼ ਨੇ। ਇੱਕ ਮਾਰਕੀਟ ਇਕਨੋਮੀ ਹੈ, ਇੱਕ ਕੰਟਰੋਲਡ ਇਕਨੋਮੀ ਹੈ। ਮਾਰਕੀਟ ਇਕਨੋਮੀ ਦਾ ਮੇਨ ਮਕਸਦ ਹੋ ਜਾਂਦਾ ਕਮਾਈ ਕਰਨਾ, ਪ੍ਰੋਫਿਟ ਜ਼ਿਆਦਾ ਤੋਂ ਜ਼ਿਆਦਾ ਕਮਾਉਣਾ। ਠੀਕ, ਤਾਂ ਮੈਂ ਕਹਿ ਰਿਹਾ ਸੀਗਾ ਕਿ ਮਾਰਕੀਟ ਇਕਨੋਮੀ ਮੇਨ ਪੈਸੇ ਪਿੱਛੇ ਭੱਜਦੀ ਹੈ, ਕਮਾਈ ਪਿੱਛੇ ਭੱਜਦੀ ਹੈ, ਪ੍ਰੋਫਿਟ ਪਿੱਛੇ ਭੱਜਦੀ ਹੈ। ਕੰਟਰੋਲਡ ਇਕਨੋਮੀ ਸੋਸ਼ਲ ਵੈਲਫੇਅਰ, ਲੋਕ ਭਲਾਈ ਪਿੱਛੇ ਭੱਜਦੀ ਹੈ। ਤਾਂ ਦੇਖੋ ਹੁਣ ਕਿਆ ਸੀਨ ਹੈ ਜੀ। ਵਾਟ ਟੂ ਪ੍ਰੋਡਿਊਸ ਦਾ ਉਹ ਆਨਸਰ ਦਿੰਦੇ ਨੇ, ਉਹ ਉਹ ਚੀਜ਼ ਪ੍ਰੋਡਿਊਸ ਕਰਨਗੇ ਜਿਹਦਾ ਉਹਨਾਂ ਨੂੰ ਜ਼ਿਆਦਾ ਪ੍ਰਾਈਸ ਮਿਲੇਗਾ, ਜਿਹੜੀ ਚੀਜ਼ ਜ਼ਿਆਦਾ ਮਹਿੰਗੀ ਵਿਕੇਗੀ। ਸਿੱਧਾ ਜਿਹਾ ਹਿਸਾਬ, ਮਹਿੰਗੀ ਵੇਚਣ ਦਾ ਪਿੱਛੇ ਫਾਇਦਾ ਕਿਆ? ਜ਼ਿਆਦਾ ਫਾਇਦਾ ਹੋਏਗਾ, ਹੋਰ ਕੀ ਹੈ? ਜਿੰਨੀ ਚੀਜ਼ ਜ਼ਿਆਦਾ ਮਹਿੰਗੀ ਵੇਚਣਗੇ, ਓਨਾ ਜ਼ਿਆਦਾ ਫਾਇਦਾ ਹੋਏਗਾ। ਠੀਕ, how to produce ਦੇ ਵਿੱਚ ਉਹ ਉਹ ਵਾਲੀ ਟੈਕਨੀਕ ਯੂਜ਼ ਕਰਨਗੇ ਜਿਹਦੇ ਵਿੱਚ ਕੋਸਟ ਆਫ ਪ੍ਰੋਡਕਸ਼ਨ ਘੱਟ ਹੋਏਗਾ ਐਜ਼ ਕੰਪੈਰੀਟਿਵਲੀ ਦੂਸਰੇ ਦੇ। ਠੀਕ, ਕੋਸਟ ਘੱਟ ਹੋਏਗੀ ਤਾਂ ਕਿ ਉਹਨਾਂ ਦਾ ਪ੍ਰੋਫਿਟ ਜ਼ਿਆਦਾ ਹੋ ਸਕੇ। ਐਸੀ ਵਾਲੇ ਟੈਕਨੀਕ ਯੂਜ਼ ਕਰਨਗੇ ਕਿ ਉਹ ਦੇਖਣਗੇ ਵੀ ਲੇਬਰ ਨਾਲ ਕੋਸਟ ਘੱਟ ਪੈਂਦੀ ਪਈ ਹੈ ਜਾਂ ਮਸ਼ੀਨਾਂ ਨਾਲ ਕੋਸਟ ਘੱਟ ਪੈਂਦੀ ਹੈ। ਅਗਲਾ ਦੇਖਿਓ ਫਿਰ, ਫॉर ਹੂਮ ਟੂ ਪ੍ਰੋਡਿਊਸ, ਕਿਹਦੇ ਵਾਸਤੇ? ਓਬਵੀਅਸਲੀ ਯਾਰ, ਉਹ ਕਿਹਦੇ ਵਾਸਤੇ ਪ੍ਰੋਡਿਊਸ ਕਰਨਗੇ? ਉਹ ਉਹਦੇ ਵਾਸਤੇ ਕਰਨਗੇ who are willing to offer them better price, ਜਿਹੜੇ ਉਹਨਾਂ ਨੂੰ ਵਧੀਆ ਪ੍ਰਾਈਸ ਦੇਣਗੇ ਆਪਣੇ ਪ੍ਰੋਡਕਟ ਦਾ। ਅਮੀਰ ਲੋਕਾਂ ਵਾਸਤੇ ਹੀ ਜ਼ਿਆਦਾ ਪ੍ਰੈਫਰ ਕਰਦੇ ਨੇ ਪ੍ਰੋਡਿਊਸ ਕਰਨਾ ਉਹ, ਕਿਉਂਕਿ ਉਹ ਉਹਨਾਂ ਨੂੰ ਜ਼ਿਆਦਾ ਅੱਛਾ ਪ੍ਰਾਈਸ ਦੇ ਸਕਣਗੇ ਜੀ। ਠੀਕ, ਤਾਂ ਮਾਰਕੀਟ ਇਕਨੋਮੀ ਇਸ ਤਰ੍ਹਾਂ ਆਨਸਰ ਦਿੰਦੀ ਹੈ ਆ ਤਿੰਨੋਂ ਕੁਐਸਚਨਸ ਦਾ। ਵਾਟ ਟੂ ਪ੍ਰੋਡਿਊਸ 'ਚ ਜ਼ਿਆਦਾ ਪ੍ਰਾਈਸ ਵਾਲੀ ਚੀਜ਼ਾਂ ਵੇਚਣਗੇ, how to produce 'ਚ ਘੱਟ ਕੋਸਟ ਵਾਲੀ ਚੀਜ਼ਾਂ ਵੇਚਣਗੇ, ਫॉर ਹੂਮ ਟੂ ਪ੍ਰੋਡਿਊਸ ਉਹ ਵਾਲਾ ਸਮਾਨ ਵੇਚਣਗੇ, ਉਹਨਾਂ ਨੂੰ ਵੇਚਣਗੇ, ਬੇਸਿਕਲੀ ਕਹਾਂ ਤਾਂ ਮੈਂ, ਜਿਹੜੇ ਉਹਨਾਂ ਨੂੰ ਵਧੀਆ ਕੀਮਤ ਦੇਣਗੇ ਉਹਨਾਂ ਦੇ ਪ੍ਰੋਡਕਟ ਦਾ। ਠੀਕ, ਦੂਸਰੀ ਹੈ ਕੰਟਰੋਲਡ ਇਕਨੋਮੀ, ਜਾਂ ਇਸ ਨੂੰ ਬੋਲ ਦਿੰਦੇ ਆ ਸੈਂਟਰਲੀ ਪਲੈਨਡ ਇਕਨੋਮੀ, ਜਿਹੜੀ ਕਿ ਬਹੁਤਾਂਤ ਵਿੱਚ ਬਹੁਤ ਜ਼ਿਆਦਾ ਹੀ ਇਹ ਕਹਿ ਲਓ ਸਰਕਾਰ ਦੇ ਕੰਟਰੋਲ 'ਚ ਹੈ। ਸਰਕਾਰ ਹੀ ਡਿਸਾਈਡ ਕਰਦੀ ਹੈ, ਸੈਂਟਰਲ ਅਥਾਰਟੀ ਜਾਂ ਕਹਿ ਲਓ ਸਰਕਾਰ ਹੀ ਡਿਸਾਈਡ ਕਰਦੀ ਹੈ what to produce, how to produce, for whom to produce। ਇਹ ਸਾਰਾ ਫੈਸਲਾ ਗਵਰਨਮੈਂਟ ਕਰਦੀ ਹੈ ਜੀ, ਚਾਹੇ ਉਹ ਸਟੇਟ ਦੀ ਗਵਰਨਮੈਂਟ ਹੈ, ਚਾਹੇ ਉਹ ਸੈਂਟਰਲ ਗਵਰਨਮੈਂਟ ਹੈ। ਠੀਕ, ਅਗਲੀ ਗੱਲ ਖਾਸ ਹੈ, ਹੁਣ ਇਹ ਕਿਸ ਤਰ੍ਹਾਂ ਆਨਸਰ ਦਿੰਦੇ ਨੇ ਉਹ ਪ੍ਰੋਬਲਮਸ ਆ, ਜ਼ਰਾ ਧਿਆਨ ਨਾਲ ਸਮਝਿਓ। ਵਾਟ ਟੂ ਪ੍ਰੋਡਿਊਸ, ਦੇਖੋ ਸਰਕਾਰ ਨਾ ਪ੍ਰੋਫਿਟ ਦੇ ਵਾਸਤੇ ਅਗਰ ਆਪਾਂ ਪ੍ਰੋਪਰਲੀ ਕਹੀਏ ਤਾਂ ਗਵਰਨਮੈਂਟ ਜਿਹੜੀ ਹੈ ਉਹ ਸੋਸ਼ਲ ਵੈਲਫੇਅਰ ਭਾਲਦੀ ਹੈ। ਮੇਨ ਮਕਸਦ ਸੋਸਾਇਟੀ ਦਾ ਭਲਾ ਕਰਨਾ ਹੁੰਦਾ। ਚਲੋ ਕਈ ਸਰਕਾਰਾਂ ਨਹੀਂ ਵੀ ਕਰਦੀਆਂ, ਉਹ ਉਸ ਗੱਲ ਨੂੰ ਇੱਕ ਪਾਸੇ ਰੱਖੋ, ਪਰ ਪ੍ਰੈਕਟੀਕਲ ਮਤਲਬ ਪ੍ਰੋਪਰ ਅਗਰ ਮੈਂ ਤੁਹਾਨੂੰ ਗੱਲ ਕਹਾਂ, ਗਵਰਨਮੈਂਟ ਹੁੰਦੀ ਹੈ ਲੋਕਾਂ ਵਾਸਤੇ, ਠੀਕ, ਤਾਂ ਹੁਣ ਉਹ ਲੋਕਾਂ ਦੀ ਭਲਾਈ ਬਾਰੇ ਸੋਚਦੀ ਹੈ, ਤਾਂ ਤੁਹਾਨੂੰ ਇਹਦੇ ਆਨਸਰ ਵੀ ਇਹੋ ਜਿਹੇ ਨਜ਼ਰ ਆਉਣਗੇ ਜਿਹਦੇ ਵਿੱਚ ਲੋਕ ਭਲਾਈ ਜ਼ਿਆਦਾ ਹੈ ਤੇ ਪ੍ਰੋਫਿਟ ਵਾਲੀ ਗੱਲ ਘੱਟ ਹੈ ਜਾਂ ਕਿਤੇ ਕਿਤੇ ਬਿਲਕੁਲ ਨਹੀਂ ਹੈ। ਦੇਖੋ ਜਰਾ, ਵਾਟ ਟੂ ਪ੍ਰੋਡਿਊਸ, ਕਿਆ ਬਣਾਉਣਗੇ, ਕੀ ਬਣਾਉਣਗੇ ਜੀ? ਉਹ ਬਣਾਉਣਗੇ ਜੋ ਮੋਸਟ ਯੂਜ਼ਫੁਲ ਹੈ ਸੋਸਾਇਟੀ ਲਈ, ਜੋ ਸੋਸਾਇਟੀ ਲਈ ਅੱਜ ਹੀ ਇਸ ਸਮੇਂ ਦੇ ਵਿੱਚ ਹੀ ਬਹੁਤ ਬਹੁਤ ਜ਼ਰੂਰਤ ਵਾਲੀ ਚੀਜ਼ ਹੈ, ਉਹ ਉਹ ਚੀਜ਼ ਬਣਾਉਣਗੇ। ਠੀਕ, ਦੂਜਾ how to produce, ਐਸੀ ਵਾਲੀ ਟੈਕਨੀਕ ਯੂਜ਼ ਕਰਨਗੇ ਜੋ ਜ਼ਿਆਦਾ ਯੂਜ਼ਫੁਲ ਹੈ, ਜੋ ਜ਼ਿਆਦਾ ਨੀਡਡ ਹੈ, ਜਿਹਦੀ ਲੋੜ ਹੈ ਸਮੇਂ ਦੇ ਮੁਤਾਬਿਕ। ਮਤਲਬ ਟੈਕਨੀਕ ਦੋ ਸੀਗੀਆਂ, ਲੇਬਰ ਇੰਟੈਂਸਿਵ ਤੇ ਕੈਪੀਟਲ ਇੰਟੈਂਸਿਵ। ਮਹਾਤਮਾ ਗਾਂਧੀ ਦਾ ਇੱਕ ਬਿਆਨ ਆਉਂਦਾ ਹੁੰਦਾ ਬੜਾ, ਉਸ ਸਮੇਂ ਦੇ ਮੁਤਾਬਿਕ ਠੀਕ ਸੀਗਾ। ਜਿਵੇਂ ਹੁਣ ਦਾ ਹਿਸਾਬ ਕਿਤਾਬ ਹੈ ਨਾ ਫੈਕਟਰੀਆਂ ਦਾ, ਮਸ਼ੀਨਾਂ ਦਾ, ਕੰਪਨੀਜ਼ ਦਾ, ਆਪਾਂ ਕਿਆ ਦੇਖਦੇ ਹਾਂ ਕਿ ਮਸ਼ੀਨਾਂ ਲਗਾ ਕੇ ਕੁਛ ਕੁ ਬੰਦੇ ਲੱਖਾਂ ਬੰਦਿਆਂ ਵਾਸਤੇ ਸਮਾਨ ਬਣਾ ਲੈਂਦੇ ਨੇ।
ਕੁਝ ਬੰਦੇ ਮਸ਼ੀਨਾਂ ਦੀ ਹੈਲਪ ਨਾਲ ਲੱਖਾਂ ਬੰਦਿਆਂ ਦਾ ਸਮਾਨ ਬਣਾ ਸਕਦੇ ਨੇ। ਬਿਲਕੁਲ ਗੱਲ ਠੀਕ ਹੈ ਨਾ? ਮਹਾਤਮਾ ਗਾਂਧੀ ਕਹਿੰਦਾ ਸੀਗਾ ਵੀ ਜ਼ਿਆਦਾ ਬੰਦੇ ਲਾ ਕੇ ਨਾ, ਜ਼ਿਆਦਾ ਬੰਦੇ ਲਗਾ ਕੇ, ਮਸ਼ੀਨਾਂ ਘੱਟ ਲਗਾ ਕੇ ਸਮਾਨ ਬਣਵਾਓ। ਇਹ ਨਾ ਕਰੋ ਕਿ ਮਸ਼ੀਨਾਂ ਲਾ ਕੇ ਤੁਸੀਂ ਵੱਧ ਲੋਕਾਂ ਦਾ ਸਮਾਨ ਬਣਵਾ ਲਓ ਨਾ, ਜ਼ਿਆਦਾ ਬੰਦੇ ਲਾ ਕੇ, ਜ਼ਿਆਦਾ ਬੰਦੇ ਲਗਾ ਕੇ ਵੱਧ ਸਮਾਨ, ਮਤਲਬ ਸਮਾਨ ਬਣਾਓ। ਫਾਇਦਾ ਕਿਆ ਹੋਏਗਾ? ਜਿੰਨੇ ਜ਼ਿਆਦਾ ਬੰਦੇ ਲਾਓਗੇ, ਉਹਨਾਂ ਵਿਚਾਰਿਆਂ ਨੂੰ ਵੀ ਕੰਮਕਾਜ ਮਿਲ ਜਾਏਗਾ। ਸੋਚ ਅੱਛੀ ਸੀਗੀ ਉਸ ਟਾਈਮ ਦੀ। ਤਾਂ ਦੇਖੋ ਕਿਆ ਹੈ, ਇੱਥੇ ਵੀ ਕੁਛ ਇਹੀ ਗੱਲ ਹੈ। ਜਿਸ ਸਿਚੁਏਸ਼ਨ 'ਚ ਅਨਇੰਪਲੋਇਮੈਂਟ ਜ਼ਿਆਦਾ ਹੈ, ਫਿਰ ਉਹ ਜਿਹੀ ਵਾਰ ਗਵਰਨਮੈਂਟ ਕਿਆ ਡਿਸੀਜਨ ਲਏਗੀ? ਉੱਥੇ ਗਵਰਨਮੈਂਟ ਡਿਸੀਜਨ ਲਏਗੀ ਲੇਬਰ ਇੰਟੈਂਸਿਵ ਦਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਰੁਜ਼ਗਾਰ ਮਿਲ ਜੇ, ਕੰਮਕਾਜ ਮਿਲ ਜੇ। ਠੀਕ। ਤੀਸਰਾ point, for whom to produce, ਕਿਹਦੇ ਵਾਸਤੇ ਪ੍ਰੋਡਿਊਸ ਕਰਨਾ ਹੈ। ਸਰਕਾਰ ਇੱਥੇ ਅਮੀਰਾਂ ਨੂੰ ਨਹੀਂ ਜ਼ਿਆਦਾ ਟੱਚ ਕਰੇਗੀ, ਸਹੀ ਦੱਸਾਂ ਤੁਹਾਨੂੰ ਮੈਂ। ਸਰਕਾਰ ਸੋਸ਼ਲ ਵੈਲਫੇਅਰ ਦੇਖੇਗੀ ਤੇ ਸੋਸ਼ਲ ਵੈਲਫੇਅਰ ਦੇ ਵਿੱਚ ਉਹਨਾਂ ਵਾਸਤੇ ਸਮਾਨ ਬਣਾਏਗੀ ਜਿਹੜੇ ਵਿਚਾਰੇ ਸਫਰਿੰਗ, ਜਿਹੜੇ ਵਿਚਾਰੇ ਮਾੜੇ ਹਾਲਾਤਾਂ 'ਚ ਬੈਠੇ ਨੇ। ਕਿਸ ਤੋਂ? ਸਟਾਰਵੇਸ਼ਨ ਕਰਕੇ, ਹੰਗਰ ਕਰਕੇ ਬੁਰੇ ਹਾਲਾਂ 'ਚ ਨੇ, ਭੁੱਖ ਮਰ ਰਹੇ ਨੇ ਵਿਚਾਰੇ, ਜਿਨ੍ਹਾਂ ਦਾ ਗੁਜ਼ਰ ਬਸਰ ਮੁਸ਼ਕਿਲ ਹੋ ਰਿਹਾ, ਉਹਨਾਂ ਵਾਸਤੇ ਸਮਾਨ ਪਹਿਲਾਂ ਬਣਾ ਕੇ ਦੇਗੀ ਸਰਕਾਰ। ਤੀਸਰੀ ਇਕੋਨਮੀ ਮਿਕਸਡ ਇਕੋਨਮੀ ਬੋਲਦੇ ਆ, ਜਿਵੇਂ ਕਿ ਆਪਣੀ ਇੰਡੀਆ ਦੀ ਹੈ। ਮਾਰਕੀਟ ਇਕੋਨਮੀ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਅਮਰੀਕਾ। ਜਿਹੜੀ ਕੰਟਰੋਲਡ ਇਕੋਨਮੀ ਦੀ ਐਗਜ਼ਾਮਪਲ ਕਾਫੀ ਹੱਦ ਤੱਕ ਸੂਟ ਬੈਠਦੀ ਹੈ ਨਾਰਥ ਕੋਰੀਆ, ਠੀਕ, ਜਿੱਥੇ ਬਹੁਤ ਜ਼ਿਆਦਾ ਕੰਟਰੋਲਡ ਇਕੋਨਮੀ ਹੈ। ਉਸ ਤੋਂ ਪੁੱਛੇ ਬਿਨਾਂ ਫਿਰ ਪ੍ਰੋਡਕਸ਼ਨ ਕਰਨੀ ਮੁਸ਼ਕਿਲ ਹੈ ਵੀ ਕੋਈ ਆਪਣੀ ਮਰਜ਼ੀ ਜ਼ਿਆਦਾ ਨਹੀਂ ਹੋ ਸਕਦੀ। ਤੀਸਰੀ ਆਪਣੇ ਕੋਲ ਮਿਕਸਡ ਇਕੋਨਮੀ ਹੈ, ਜਿਵੇਂ ਕਿ ਇੰਡੀਆ ਦੀ ਹੈ। ਇੱਥੇ ਕਿਆ ਹੈ? ਗਵਰਨਮੈਂਟਲ ਸੈਕਟਰ, ਪਬਲਿਕ ਸੈਕਟਰ ਤੇ ਪ੍ਰਾਈਵੇਟ ਸੈਕਟਰ ਦੋਨੋਂ ਐਗਜ਼ਿਸਟ ਕਰਦੇ ਨੇ। ਤੁਹਾਨੂੰ ਪਬਲਿਕ ਕੰਪਨੀਆਂ ਵੀ ਮਿਲ ਜਾਣਗੀਆਂ, ਪਬਲਿਕ ਕੰਪਨੀ ਨਾ ਬੋਲਾਂ, ਸਰਕਾਰੀ ਕੰਪਨੀਆਂ ਵੀ ਮਿਲਣਗੀਆਂ, ਪ੍ਰਾਈਵੇਟ ਵੀ ਮਿਲਣਗੀਆਂ। ਠੀਕ ਆ, ਸਰਕਾਰੀ ਸਕੂਲ ਵੀ ਨੇ, ਪ੍ਰਾਈਵੇਟ ਸਕੂਲ ਵੀ ਨੇ, ਸਰਕਾਰੀ ਹਸਪੀਟਲ ਵੀ ਨੇ, ਪ੍ਰਾਈਵੇਟ ਹਸਪੀਟਲ ਵੀ ਨੇ, ਸਰਕਾਰੀ ਬਹੁਤ ਸਾਰੇ ਡਿਪਾਰਟਮੈਂਟ ਨੇ, ਪ੍ਰਾਈਵੇਟ ਡਿਪਾਰਟਮੈਂਟ ਵੀ ਹੈਗੇ ਨੇ ਜੀ। ਮਿਲ ਕੇ ਚੱਲ ਰਹੇ ਨੇ। ਹੁਣ ਮਿਲ ਕੇ ਚੱਲਣ ਦਾ ਕਿਆ ਹਿਸਾਬ ਕਿਤਾਬ ਹੈ? ਦੇਖੋ, ਪਹਿਲੀ ਗੱਲ ਤਾਂ ਇਹੀ ਹੈ ਕਿ ਜਿਹੜੇ ਪ੍ਰਾਈਵੇਟ ਵਾਲੇ ਨੇ, ਉਹ ਤਾਂ ਡਿਸੀਜਨ ਲੈਣਗੇ ਮਾਰਕੀਟ ਫੋਰਸਿਸ ਦੇ ਬੇਸਿਸ ਤੇ, ਜਿਵੇਂ ਡਿਮਾਂਡ ਤੇ ਸਪਲਾਈ ਜ਼ੋਰ ਫੜੂਗੀ, ਉਸ ਹਿਸਾਬ ਨਾਲ ਡਿਸੀਜਨ ਲਿਆ ਜਾਏਗਾ। ਉਸ ਤੋਂ ਇਲਾਵਾ ਸੋਸ਼ਲ ਕੰਸੀਡਰੇਸ਼ਨ ਵੀ ਦੇਖੂਗੀ ਸਰਕਾਰ। ਦੋਨੋਂ ਆਪਣੇ ਆਪਣੇ ਲੈਵਲ ਤੇ ਡਿਸੀਜਨ ਲਈ ਜਾਣਗੇ ਜੀ। ਠੀਕ। ਹੁਣ ਇਹਦੀ ਐਗਜ਼ਾਮਪਲ ਨੂੰ ਇਸ ਤਰੀਕੇ ਨਾਲ ਸਮਝ ਲਓ, ਪ੍ਰੋਫਿਟ ਵਾਸਤੇ ਵੀ ਕੰਮ ਹੋਏਗਾ, ਸੋਸ਼ਲ ਵੈਲਫੇਅਰ ਵਾਸਤੇ ਵੀ ਕੰਮ ਹੋਏਗਾ। ਜਿਵੇਂ ਕਿ ਅਗਰ ਪੜ੍ਹਾਈ ਨੋਰਮਲ ਚਾਹੀਦੀ ਹੈ, ਠੀਕ ਹੈ, ਵਧੀਆ ਹੋ ਰਹੀ ਹੈ ਵੈਸੇ ਕਈ ਥਾਵਾਂ ਵੀ, ਸਰਕਾਰੀ ਸਕੂਲ ਵੀ ਹੈਗੇ ਨੇ। ਬਹੁਤਾ ਹੀ ਹਾਈ ਫਾਈ ਸਿਸਟਮ ਭਾਲਦੇ ਹੋ ਤਾਂ ਪ੍ਰਾਈਵੇਟ ਸਕੂਲ ਵੀ ਹੈਗੇ ਨੇ, ਠੀਕ। ਅਗਰ ਨੋਰਮਲ ਤੁਹਾਡਾ ਚੱਲ ਜਾਏਗਾ ਟ੍ਰੀਟਮੈਂਟ, ਤੁਹਾਡਾ ਹਿਸਾਬ ਕਿਤਾਬ ਜ਼ਿਆਦਾ ਨਹੀਂ ਆਪਾਂ ਨੂੰ ਟੈਨਸ਼ਨ ਹੈ, ਸਰਕਾਰੀ ਹਸਪੀਟਲ ਹੈਗੇ ਨੇ। ਤੇ ਬਹੁਤਾ ਹੀ ਤੁਸੀਂ ਰੱਖ ਰਖਾਵ ਤੇ ਪੂਰਾ ਆਪਣੀ ਦੇਖਭਾਲ ਭਾਲਦੇ ਹੋ ਤਾਂ ਬਹੁਤ ਵਧੀਆ ਕੁਝ ਪ੍ਰਾਈਵੇਟ ਹਸਪੀਟਲ ਵੀ ਹੈਗੇ ਨੇ। ਵੈਸੇ ਲੁੱਟਦੇ ਨੇ ਕਾਫੀ, ਬਟ ਹੈਗੇ ਨੇ ਸਰਕਾਰੀ ਵੀ ਤੇ ਪ੍ਰਾਈਵੇਟ ਵੀ। ਹੁਣ ਇੱਥੇ ਇਹਨਾਂ ਦੇ ਆਨਸਰ 'ਚ ਕੀ ਹੈ? ਸੈਪਰੇਟ ਨਹੀਂ ਹੈਗਾ ਜੀ, ਮੈਂ ਹੁਣ ਤਾਂ ਹੀ ਮਿਕਸ ਕਰਤਾ ਸੀਗਾ ਕਿ ਕੁਝ ਏਰੀਆਜ਼ ਦੇ ਵਿੱਚ ਡਿਸੀਜਨ ਲੈਣਗੇ ਇੰਡੀਵਿਜੂਅਲਸ ਤੇ ਉਹਨਾਂ ਦਾ ਮੋਟਿਵ ਕੀ ਹੋਏਗਾ? ਪ੍ਰੋਫਿਟ ਮੈਕਸਿਮਾਈਜ਼ ਕਰਨਾ। ਦੂਜੇ ਪਾਸੇ ਕੁਝ ਏਰੀਆਜ਼ ਦੇ ਵਿੱਚ ਸੋਸ਼ਲ ਵੈਲਫੇਅਰ ਮੋਟਿਵ ਹੋਏਗਾ, ਜੋ ਕਿ ਡਿਸੀਜਨ ਲਏਗੀ ਗਵਰਨਮੈਂਟ। ਠੀਕ, ਬਸ ਇੰਨਾ ਕੰਮ ਹੈ, ਦੋਨੋਂ ਮਿਲ ਕੇ ਆਪਦੀ ਆਪਦੀ ਗੱਡੀ ਚਲਾਈ ਜਾਣਗੇ।